ਪਾਈ ਤੁਰਿਆ ਆਉਂਦਾ ਹੈ।
ਛੇ ਪੰਜਵੀਂ ਤੇ ਛੱਕਾ।
ਬਾਲ ਜਿਹੜੀ ਵਾਈਡ ਹੋਈ ਹੈ, ਬਾਲ
ਕੀ ਆ?
ਪਾਸੇ ਪੰਜੇ ਕੀ ਵਾਲਾ, ਪੰਜੇ ਕੀ ਵਾਲਾ, ਬੱਲੇ।
ਸ਼ੁਰੂ ਤੋਂ ਵਿਕਟ ਪਹਿਲੀ।
ਚੌਕਾ।
ਚਾਰ
ਯਾਰ ਖੜ ਜਾ।
ਕਿੰਨੇ ਮੈਨੂੰ ਦੱਸ। ਬਵੰਜਾ ਚਾਰ
ਪਹਿਲੀ ਵਿਕਟ।
ਛਪੰਜਾ ਬਣੇ ਤੇ ਸਤਵੰਜਾ ਕਰਨੇ ਆ, ਠੀਕ ਹੈ ਜੀ।
ਛਪੰਜਾ ਛਪੰਜਾ।
ਹਾਂ, ਦੂਜੀ ਤੇ ਸਿੰਗਲ,
ਹਾਂ, ਛਪੰਜਾ ਬਣੇ, ਓ
ਬਵੰਜਾ।
ਦੂਜੀ ਤੇ ਸਿੰਗਲ ਆਇਆ।
ਸਤਵੰਜਾ ਜਿਹੜੇ ਕਰਨੇ ਆ।
ਓ ਮਾਮਾ, ਦੂਜੀ ਤੇ ਸਿੰਗਲ ਆਇਆ।
ਲੈ ਵੀ ਸਮਾਨ
ਦੂਜੀ ਤੇ ਸਿੰਗਲ,
ਤੀਜੀ ਤੇ
ਖੇੜਾ ਤੇ ਸੀਟ ਸਾਹਿਬ ਨੂੰ ਉਤਲੇ ਮੁਕਾਬਲੇ ਦੇ ਲਈ
ਪੰਜਾ ਬਣੇ ਆ, ਪਚਵੰਜਾ ਬਣੇ ਆ।
ਤੀਜੀ ਤੇ ਕੀ ਆਇਆ?
ਤਿਆਰ ਬਰ ਤਿਆਰ ਰਹਿਣ ਜੀ ਵੀਰ ਬਣ ਕੇ,
ਚੌਕਾ।
ਤੀਜੀ ਤੇ ਚੌਕਾ।
ਹੈਲੋ ਬਾਈ,
ਬੇਨਤੀ ਹੈ।
ਪੰਜਵੀਂ ਚੌ-
ਹਾਂ, ਵਧੀਆ
ਆ ਬੈਟ
ਚੌਥੀ ਤੇ
ਨਾਮ
ਯਾਰ ਕਾਪੀ
ਡਾਟ।
ਹੈ,
ਹਾਂ,
ਇੱਥੇ ਰੱਖ ਦੇ ਜੇ ਵੇਖ
ਵੱਡੇ
ਚੌਥੀ ਡੋਟ।
ਲੈਣਾ।
ਚਰਚੇ ਆ ਮੇਰੇ ਵੀਰੋ।
ਅੱਗੋਂ
ਪੰਜਵੀਂ ਤੇ ਛੱਕਾ।
ਲੈ ਵੀ ਲਾਓ ਯਾਰ ਫੀਲਡ ਜਲਦੀ ਦੇ ਨਾਲ, ਪੰਜੇ
ਛੱਕਾ।
ਵਿਕਟ।
ਕੀ ਵਾਲੇ ਲਾ ਲਓ ਟਾਓ ਫੀਲਡ ਐ।
ਉਹ ਵਿਕਟ ਨਹੀਂ, ਵਾਈਡ।
ਹੋਰ ਹੋ ਗਏ ਛਪੰਜਾ।
ਤੁਸੀਂ ਦੱਸੋ ਉਧਰ। ਹਾਂ, ਛਪੰਜਾ ਬਸ ਸਤਵੰਜਾ ਕਰਨਾ।
ਓ ਵੀਰੇ, ਉਹਨੂੰ ਬੁਲਾ ਲੈ ਯਾਰ, ਕੋਠਾ ਪੱਕੀ ਨੂੰ।
ਸਕੋਰ ਵਾ ਵਾ ਗਿਆ ਤੇਰਾ।
ਉਹ ਲਾਈਵ ਚੱਲੀ ਜਾਂਦਾ।
ਸੌਰੀ।
ਲੈ ਵੀ ਗੋਰੂ, ਤੇਰਾ ਦੋ ਸੌ ਇੱਧਰ ਪੁੱਜਦਾ ਕਰਦਾ ਤੇਰੇ ਫਾਦਰ ਸਾਹਿਬ ਨੂੰ, ਐਨ ਕਿਤੇ ਚਰਚੇ ਆ।
ਕਰਨੀ ਹੈ ਛਤਰੀ ਛਤਰੀ ਸਹੀ ਹੈ ਜੇ ਸੈੱਟ ਹੈ। ਹਾਂ ਬਾਈ,
ਹਾਂਜੀ, ਠੀਕ ਆ।
ਹੋਰ ਯਾਰ ਕਰਨੀ ਪੈਣੀ।
ਲੈ ਵੀ ਉਤਲਾ ਮੈਚ ਕੋਠਾ ਪੱਕੀ ਤੇ ਬੰਨਾ ਵਾਲੀ, ਆਜੋ ਜੀ ਵੀਰ ਬਣ ਕੇ, ਬੰਨਾ ਵਾਲੀ ਹੈ। ਹਾਂ, ਕੋਠਾ ਪੱਕੀ ਤੇ ਬੰਨਾ ਵਾਲੀ ਆਜੋ ਉਤਲੇ ਮੁਕਾਬਲੇ ਦੇ ਲਈ, ਇਹ ਤਿਆਰ ਬਰ ਤਿਆਰ ਰਹਿਣ ਜੀ ਵੀਰ ਬਣ ਕੇ।
ਬੈਟ ਨਾ ਛੇੜੀ ਜਾਂਗੇ।
ਹਾਂਜੀ ਹਾਂਜੀ ਵੀਰੇ,
ਵੀ ਯਾਰ ਭੱਜਿਆ ਨਹੀਂ ਜਾਣਾ।
ਬਾਲਾ ਚਾਰ ਫੀਲਡਰ, ਤਿੰਨ ਤਿੰਨ, ਠੀਕ ਹੈ, ਤਿੰਨ ਤਿੰਨ ਫੀਲਡਰ ਜਾਓ ਯਾਰ ਭੱਜ ਕੇ, ਤਿੰਨ ਫੀਲਡਰ ਜਾਓ ਪੰਜੇ ਕਿਤੇ ਬਾਈ ਬਣ ਉਹ ਉਧਰਲੇ ਪਾਸੇ ਜਾਓ ਯਾਰ ਵੀਰ ਬਣ ਕੇ ਜਾਈ, ਫੀਲਡਰ
ਮੈਂ ਬਾਈ ਮੇਰੇ ਕੋਲ ਸਹੀ ਨਹੀਂ ਹੁੰਦੀ ਫੀਲਡਿੰਗ। ਓਏ
ਹਾਂ, ਗੰਜੂਆਣੇ ਦੇ ਕਿਹੜੇ ਕਿਹੜੇ ਬੋਟਿੰਗ ਬੈਟਿੰਗ ਤੇ ਆਉਣਗੇ?
ਜਾਓ ਭੱਜ ਕੇ ਭਾਈ। ਇੱਧਰ ਆ ਜਾਓ ਸਾਰੇ, ਪਾਣੀ ਪੂਣੀ ਪੀਣਾ ਪੀ ਲਓ, ਤੁਹਾਡੀ ਵੀ ਟੀਮ ਪਹੁੰਚ।
ਫੀਲਡਰ ਬਾਈ ਯਾਰ
ਸੱਤਵਾਂ ਮੈਚ ਹੈ ਯਾਰ ਤੁਹਾਡਾ, ਦੋ ਰਹਿ ਗਏ ਇਸ ਉੱਤੇ।
ਮੰਗਾ ਦੇਨੇ ਆ।
ਹਾਂ, ਤੇ ਕੋਈ ਗੱਲ ਨਹੀਂ, ਘਾਬਰਨਾ,
ਓਏ ਲਾਈਵ ਚੱਲੀ ਜਾਂਦਾ, ਲਾਈਵ ਚੱਲ ਕਰ।
ਕਿੰਨੇ ਚਾਹੀਦੇ ਆ ਫੀਲਡਰ?
ਪਾਕਿਸਤਾਨ ਤੋਂ ਵੀ ਬੰਦੇ ਆਏ
ਯਾਰ ਪਾਣੀ
ਕਿੰਨੇ
ਐ, ਦੂਰੋਂ ਦੂਰੋਂ
ਪਾਣੀ ਯਾਰ,
ਚਾਹੀਦੇ ਵੀਰੇ?
ਸੱਦੇ ਅੱਜ।
ਪਾਣੀ ਪਾਣੀ ਪੀ ਲੈ ਪਹਿਲਾਂ ਯਾਰ, ਪੀ ਲੈ।
ਹਾਂ, ਲੈ ਵੀ ਕੇਜੀ ਦਾ ਵੀ ਬਹੁਤ ਧੰਨਵਾਦ ਹੈ,
ਕਿੰਨੇ ਚਾਹੀਦੇ ਵੀਰੇ?
ਸਤਵੰਜਾ ਬਣਾਉਣਾ।
ਬੜੀ ਪਿਆਰੀ ਸੁਣ।
ਸਤਵੰਜਾ ਬਣਾਣੇ ਆ
ਹਾਂਜੀ ਬਾਈ ਜੀ,
ਰਾਣਾ ਜੀ ਨੂੰ ਫੋਨ ਤਾਂ ਲਾ।
ਕਰਵਾਈ ਜਾਂਦੇ ਬਾਈ ਯਾਰ।
ਯਾਰ। ਉਹ ਕਿੰਨੇ ਘੰਟਾ ਹੋ ਗਿਆ ਕਹਿ ਗਿਆ ਨਾ।
ਰਾਣਾ ਜੀ ਮੁਝੇ ਮਾਫ, ਉਹ ਕੀ ਪਤਾ ਤਿਆਰ ਕਰਵਾ ਕੇ ਲਿਆਉਂਦਾ ਵੀ ਕੋਈ ਪਤਾ ਨਹੀਂ। ਰਾਣਾ ਜੀ ਮੁਝੇ ਨਾ।
ਨਹੀਂ
ਕਿ ਰੋਟੀ ਬਾਹਰੋਂ ਖਾਣੀ?
ਖੜਿਆ ਮੈਂ ਬੈਟਿੰਗ
ਵੀਰੇ ਪਾਣੀ ਦੇਈ ਯਾਰ।
ਇੱਧਰ ਦੇ ਦੇ।
ਬਾਰਾਂ ਉੱਨੀ।
ਰਾਣਾ ਜੀ ਮੁਝੇ ਮਾਫ ਕਰਨਾ।
ਇਹ ਚੱਕਦਾ ਹੀ ਨਹੀਂ।
ਯਾਰ ਫੋਨ ਲਾਈ ਜਾਣੇ ਨਾਲੇ ਨੂੰ, ਉਹਨੂੰ ਕਹਿ ਇੱਕ ਨਵੀਂ ਕਾਪੀ ਵੀ ਲਈ ਹੋਵੇ ਯਾਰ, ਖਾਲੀ ਭਰੀ ਗਈ ਬਸ।
ਕੀ ਕਾਪੀ ਹੁਣ ਮੰਗਾਈਏ?
ਜੇ ਬਕੈਣ ਵਾਲੇ ਦੀ ਟੀਮ ਆਈ ਹੈ ਤਾਂ ਮੇਰੇ ਨਾਲ ਟਾਸ ਜ਼ਰੂਰ ਸੰਪਰਕ ਜ਼ਰੂਰ ਬਣਾ ਲਵੇ।
ਚੱਕਦਾ ਹੀ ਨਹੀਂ ਬੋਲਟੜੀ ਦਾ।
ਘਰੇ ਜਾ, ਉਹਨੂੰ ਲੈ ਕੇ ਆ।
ਆਈ ਹੈ ਕਿ ਨਹੀਂ ਬਕੈਣ ਵਾਲਾ?
ਨਹੀਂ ਨਹੀਂ ਵੀਰੇ, ਗਗਨ ਆ।
ਹਾਂ,
ਆ ਪਾਣੀ ਨੂੰ ਕਰਨੇ ਆ, ਰੁਕ ਜਾ। ਉਹਨੂੰ ਕਿੰਨੇ ਇੱਕ ਤਾਂ ਕਾਪੀ ਲਿਆ ਦੇ, ਇੱਕ ਉਹਨੂੰ ਕਹਿ ਰੋਟੀ ਲਿਆ ਦੇ।
ਲਾਈਵ ਦੱਸਿਓ ਬਾਈ, ਸਹੀ ਚੱਲੀ ਜਾਂਦਾ?
ਪੂਰਾ ਤੂੰ ਯਾਰ, ਮੈਂ ਲਾਈਵ ਵੇਖਣਾ ਚਲਾ ਸੀ ਯਾਰ।
ਇੱਕ ਮਿੰਟ ਆਨੀ ਨੂੰ ਫੋਨ ਲਾ ਲਈਏ, ਫਿਰ ਵੇਖਨੇ। ਇੱਧਰ ਆਈ ਓਏ।
ਸਾਇਲੈਂਟ ਕਰ
ਇਹਨੂੰ ਕੀ ਕਹਿਣਾ ਯਾਰ, ਬਾਲ ਭੇਜਣੀ, ਫੜ ਲੈ ਯਾਰ। ਮੈਂ ਚੱਲਣ ਤੋਂ ਪਹਿਲਾਂ ਪਹਿਲਾਂ ਬਹਿ ਜਾ, ਬਾਕੀ ਬਾਹਰ ਜਾਂਦਾ ਰਵੀ, ਬਾਹਰ ਜਾਂਦਾ ਰਵੀ ਯਾਰ। ਲਾਈਵ ਚੱਲਦਾ ਪਿਆ, ਮੈਂ ਕਾਲਾ ਕਰਨਾ
ਮੇਰੇ ਬਾਈ ਬਣ ਕੇ ਜਾਵੜਾ।
ਉਹਨੂੰ ਪੁੱਛ ਲੈ ਯਾਰ ਲਾਈਵ ਵਾਲੇ ਨੂੰ। ਅੱਟੇ ਇਹ ਮਿਹਨਤ ਹੀ ਹੁੰਦੀ ਹੈ ਕਿਸੇ ਦੀ।
ਓਏ
ਨਹੀਂ, ਗਾਲ ਨਹੀਂ ਕੱਢੀ ਯਾਰ ਆਪਾਂ।
ਹੈਲੋ। ਉਹ ਯਾਰ ਰੋਟੀ ਤਾਂ ਮੰਗਾ ਦੇ ਯਾਰ ਲਾਈਵ ਵਾਲ।
ਹਾਂ, ਇਹ ਕਿ ਮਿਹਨਤ ਹੀ ਹੁੰਦੀ ਯਾਰ ਕਿਸੇ ਦੀ।
ਤੇ ਗੱਲ ਸੁਣ, ਕਾਪੀ ਇੱਕ। ਓਏ ਅਨੀ।
ਸੰਦੀਪ
ਭਾਈ ਯਾਰ ਕਰੋ ਮੈਚ ਪਲੇ
ਅਸ਼ਮੀਤ ਬੈਟਿੰਗ।
ਕਰੋ ਯਾਰ ਬਾਈ, ਮੈਚ ਪਲੇ ਕਰੀਏ ਬਾਈ ਬਣ ਕੇ।
ਪਰਲੇ ਪਾਸੇ
ਸ਼ਿਵ ਸ਼ਮੀ
ਛਪੰਜਾ ਬਣੇ ਸਤਵੰਜਾ ਜਿਹੜੇ ਕਰਨੇ ਆ ਜੀ, ਜਿੰਨਾ ਜਿੰਨਾ ਵੀਰਾਂ ਦੀ ਐਂਟਰੀ ਫੀਸ ਰਹਿੰਦੀ
ਸ਼ਿਵਾ
ਸ਼ਿਵਾ
ਬਾਈ ਬਣ ਕੇ ਆ।
ਸੁਭਾਜ ਵਾਲੇ ਵੀ ਬਾਈ ਯਾਰ ਐਂਟਰੀ ਰਹਿੰਦੀ ਉਹਨਾਂ ਦੀ ਜਮਾ ਕਰਾ ਦਿਓ ਯਾਰ।
ਹਾਂ, ਜਿੰਨਾ ਜਿੰਨਾ ਕੁ ਬਕਾਇਆ ਬਾਕੀ ਹੈ ਬਾਈ ਬਣ ਕੇ ਦਿਓ ਯਾਰ।
ਤੇ ਬੋ ਵੀਰੇ ਬੋਲਿੰਗ ਤੇ ਕੌਣ ਆ?
ਸਹੀ ਗੱਲ ਆ ਬਾਈ ਯਾਰ, ਕਮੇਟੀ ਦਾ ਫੈਸਲਾ ਬਾਈ ਯਾਰ ਹੋਊਗਾ, ਅਸੀਂ ਵੀ
ਬੋਲਿੰਗ ਤੇ ਬੋਲਿੰਗ
ਬੋਲਿੰਗ ਬੋਲਿੰਗ
ਕਮੇਟੀ ਨਾਲ ਹੀ ਤੁਰਨਾ। ਹਲਾ ਕਹਿੰਦੇ ਸ਼ਿਵਾ ਆ ਗਿਆ, ਸ਼ਿਵਾ ਤੇ ਸ਼ਮੀਤ ਆਏ ਓਪਨਿੰਗ ਐਨ ਕਹਿੰਦੇ ਗੱਲਾਂ ਬਾਤਾਂ ਟਿਕਾਣੇ ਲੱਗਣਗੀਆਂ। ਆ ਕਹਿੰਦੇ ਸ਼ਮੀਤ ਕਹਿੰਦੇ ਆ ਪਿਛਲੇ ਦਿਨਾਂ 'ਚ ਲੈਦਰ ਖੇਡ ਕੇ ਆਇਆ, ਤੇਰਾਂ ਬਾਲਾਂ ਤੇ ਦਸ ਛੱਕੇ ਮਾਰੇ ਮੁੰਡੇ ਨੇ ਲਗਾਤਾਰ, ਤੇਰਾਂ ਬਾਲਾਂ ਤੇ ਦਸ ਛੱਕੇ ਸ਼ਮੀਤ ਨੇ ਮਾਰਿਆ ਲਗਾਤਾਰ। ਲੈ ਸ਼ਮੀਤ ਜੇ ਅੱਜ ਮਾਰੇ ਤੇ ਗੱਲ ਤਾਂ ਟਿਕਾਣੇ ਜਾ ਲੱਗਣੀ ਆ।
ਕੀ ਕਹਿੰਦਾ ਉਹ?
ਵਾਕਈ ਐਨ ਕਿਤੇ ਸ਼ਮੀਤ ਆ ਗਿਆ ਕਿਤੇ ਸਟ੍ਰਾਈਕ ਦੇ ਉੱਪਰ,
ਖੋਲ ਦੇਣਾ।
ਕੀ ਕਹਿੰਦਾ ਉਹ?
ਨਾਲ ਸਟੈਕ ਤੇ ਮੁੰਡਾ ਸ਼ਿਵਾ ਆ ਗਿਆ ਕਿਤੇ ਉਧਰਲੇ ਪਾਸੇ।
ਲਿਆ ਹੋਇਆ
ਮੁੰਡਾ ਕਿਤੇ ਪਹਿਲੇ ਓਵਰ ਦੀ ਪਹਿਲੀ ਬਾਲ ਪਾਉਣ ਲਈ ਕਿਤੇ
ਉੱਥੇ ਕਾਪੀ ਪਈ ਜੋ ਲੈ ਯਾਰ।
ਕਿੱਥੇ?
ਤਿਆਰ ਬਰ ਤਿਆਰ ਹੈ ਮੇਰੇ
ਉੱਥੇ ਉੱਥੇ
ਆ ਲੈ ਚਲਾ ਤੂੰ।
ਵੀਰੋ। ਔਰ ਕਿਤੇ ਚਰਚਾ ਹੈ ਖੇਡ ਦੇ ਕਿਤੇ ਮੈਦਾਨ ਦੇ ਵਿੱਚ।
ਕਾਪੀ ਕਿੰਦੇ ਕੋਲ ਲਿਆਵਾਂ?
ਉਹ ਉੱਥੇ ਪਈ ਹੋਵੇਗੀ, ਉਹਦੇ ਕੋਲ ਹੈਗੀ ਆ, ਕੀ ਨਾਮ ਹੁੰਦਾ,
ਇਹ ਜਿਹੜਾ ਮੁੰਡਾ ਸਟ੍ਰਾਈਕ ਤੇ ਕੰਬੋਜ ਪਰਿਵਾਰ ਦਾ ਕਿਤੇ ਚਿਰਾਗ ਹੈ ਮੇਰੇ ਵੀਰੋ। ਲੈ ਇੱਧਰ ਬੜੀ ਸੋਹਣੀ ਖੇਡਦਾ ਔਰ ਉਧਰਲੇ ਪਾਸੇ ਚਰਚੇ ਮੇਰੇ ਵੀਰੋ ਕਿਤੇ ਹੋਇਆ ਹੈ।
ਸੋਨੂ ਕੋਲ। ਉਹਨੂੰ ਕਹ ਸੋਨੇ ਤੇਰੀ ਕਾਪੀ ਦੇ ਦੇ।
ਇਹਨੂੰ ਸ਼ਿਲਪਾ ਸ਼ੇਟੀ ਫੋਲੋ ਕਰਦੀ ਹੈ।
ਉਹਨੂੰ ਕਹ ਨਹੀਂ ਤਾਂ ਉਹ ਕਵੇ ਨਹੀਂ ਚਾਹੀਦੀ, ਉਹਨੂੰ ਕਹ ਪੇਜ ਫਾੜ ਲੈ ਫਿਰ ਉੱਥੇ।
ਜਿਹੜਾ ਮੁੰਡਾ ਕਿਤੇ ਸਟ੍ਰਾਈਕ ਦੇ ਉੱਪਰ ਕਿਤੇ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ।
ਚੱਲ ਇੱਕ ਪਹਿਲਾਂ ਮੈਚ ਖਤਮ ਹੋ ਲੈ, ਫਿਰ ਲੈ ਆਨੇ ਆ।
ਪਹਿਲੇ ਓਵਰ ਦੀ ਪਹਿਲੀ ਬਾਲ ਪਾਉਣ ਲਈ ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ ਮੇਰੇ ਵੀਰੋ।
ਉਧਰ ਹੋ ਮਾੜਾ ਆ,
ਛਪੰਜਾ ਬਣੇ ਤੇ ਸਤਵੰਜਾ ਜਿਹੜੇ ਕਰਨੇ ਆ।
ਨਵੀਂ ਬਾਲ ਦਿੱਤੀ ਆਣੀ।
ਆ ਦੇਖ ਪਾਰਲੇ ਨੂੰ ਬਾਹਰਲਾ ਟੱਕਰ ਗਿਆ।
ਉਧਰ ਤਾਂ ਹੋ।
ਵਾਹ ਜੀ ਵਾਹ, ਸਾਣ ਨੂੰ ਸਾਣ ਭਿੜਦੇ ਆ, ਟੱਕਰ ਕਿਤੇ ਸਿਰੇ ਦੀ।
ਇਹ
ਵੱਡੀਆਂ ਗੱਲਾਂ ਨੇ ਐਨ ਕਿਤੇ ਚਰਚੇ ਮੇਰੇ ਵੀਰੇ ਕਿਤੇ ਹੋਣਗੇ ਖੇਡ ਦੇ ਕਿਤੇ ਮੈਦਾਨ ਦੇ ਵਿੱਚ। ਅਸ਼ਮੀਤ ਕਹਿੰਦੇ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ।
ਵਾਹ ਮੈਂ
ਬਾਲ ਕਦੇ ਉਧਰਲੇ ਪਾਸੇ ਪਾਉਣ ਲਈ ਖਿਡਾਰੀ ਜਿਹੜਾ ਕਿਤੇ ਵਧਿਆ ਹੋਇਆ ਮੇਰੇ ਵੀਰੋ।
ਤੇਰਾ ਫੋਨ ਕਿੰਨੇ ਪਰਸੈਂਟ ਆ? ਤੇਰੇ ਕੋਲ ਆਈਡੀ ਚੱਲਦੀ ਆ?
ਪਹਿਲੇ ਓਵਰ ਦੀ ਪਹਿਲੀ ਬਾਲ ਪਾਉਣ ਦੇ ਲਈ ਮੁੰਡਾ ਅਸ਼ਮੀਤ ਉਧਰਲੇ ਪਾਸੇ ਐਨ ਕਿਤੇ ਚਰਚੇ ਮੇਰੇ ਵੀਰੋ ਕਿਤੇ ਹੋਇਆ, ਜੁੜ ਗਏ ਚਾਰ ਐਨ ਕਿਤੇ ਖੇਡ ਦੇ ਮੈਦਾਨ ਦੇ ਵਿੱਚ ਅਸ਼ਮੀਤ ਕਿਤੇ
ਚੌਕਾ ਹੋ ਗਿਆ, ਚੌਕਾ ਚੌਕਾ। ਸ਼ਾਬਾ ਓਏ,
ਚੱਲੀ ਜਾਂਦੀ ਆ।
ਤਿਆਰ ਹੈ ਖੇਡ ਦੇ ਕਿਤੇ ਮੈਦਾਨ ਦੇ ਵਿੱਚ। ਮੁੰਡਾ ਕਿਤੇ ਕੰਬੋਜ ਪਰਿਵਾਰ ਦਾ ਕਿਤੇ ਚਿਰਾਗ ਹੈ, ਚਿਮਨੇ ਵਾਲਾ ਚੱਕ ਫੱਕੀ ਤੇ ਹੌਦਾ ਤੇ ਉੱਥੇ ਲਗਾ ਲਾਗੇ ਕਰਕੇ ਪਿੰਡਾਂ ਕਿਤੇ ਖਿਡਾਰੀ ਦਾ ਛਪੜੀ ਵਾਲਾ ਐਨ ਕਿਤੇ ਚਰਚੇ ਮੇਰੇ ਵੀਰੋ ਕਿਤੇ ਹੋਇਆ।
ਇੱਕ ਵਾਰ
ਸ਼ਾਬਾ ਓਏ, ਸ਼ਾਬਾਸ਼ ਯਾਰ।
ਆ ਲੇਖ ਪੈਂਦੀ ਆ ਧੱਕ ਚੈਂਪੀਅਨ, ਵਾਕਈ ਕਹਿੰਦੇ ਧੱਕ ਚੈਂਪੀਅਨ ਪੈਂਦੀ ਅੱਜ ਤਾਂ।
ਹਾਂ ਵਾਕਈ ਵਾਕਈ ਧੱਕ ਪਾਈ ਤੁਰਿਆ ਆਉਂਦਾ ਇਹਨੇ। ਕਈਆਂ ਦੇ ਅੱਜ ਬਾਂਦਰ ਲੰਡੇ ਕਰਨੇ ਐ, ਕਈਆਂ ਦੇ ਇੰਜਨ ਲੰਡੇ ਕਰਨੇ ਅੱਜ।
ਐਂਡ ਅੱਜ ਲਾਈਵ ਦੇ ਉੱਪਰ ਕਦੇ ਕਲਿੱਪਾਂ ਵੀ ਕੱਟੀਆਂ ਜਾਣਗੀਆਂ। ਉਹ ਵਾਕਈ ਅੱਜ ਤਾਂ ਲਾਈਵ ਦੇ ਉੱਤੇ ਕਲਿੱਪਾਂ ਕੱਟੀਆਂ ਜਾਣਗੀਆਂ।
ਓਏ ਕਰਨ ਖੜ ਜਾ, ਕਲਿੱਪਾਂ ਉੱਤੇ ਗਾਣਾ ਪਤਾ ਕਿਹੜਾ ਲੱਗਣਾ, ਜਿਵੇਂ ਸੱਬਾ ਕਹਿੰਦਾ ਹੁੰਦਾ ਵੀ ਜੇ ਮੈਂ ਬੁਲਾਵਾਂ ਹਣ ਦੀਏ ਵੇ ਮੈਂ ਕਰਕੇ ਫਲਾਈ ਆਵਾਂ।
ਉਹ ਮੈਂ ਕਰਕੇ ਫਲਾਈ ਆਵਾਂ।
ਐਨ ਕਿਤੇ ਚਰਚੇ ਆ ਔਰ ਸਾਹਮਣੇ ਫਲਾਈ ਕਰਨ ਨੂੰ ਫਿਰਦਾ, ਐਨ ਚਰਚੇ ਕਿਤੇ ਹੋਣਗੇ ਖੇਡਦੇ ਕਿਤੇ ਮੈਦਾਨ ਦੇ ਵਿੱਚ।
ਕਰਨੀ ਬੋਰ ਦੇ ਵੀ ਚੜਾ।
ਲਾਈਵ ਤੇ ਚਾਰ ਜਾਂਦੀ।
ਮੁੰਡਾ ਕਿਤੇ ਬਾਲ ਪਾਉਣ ਲਈ ਕਿਤੇ ਤਿਆਰ ਹੈ ਔਰ ਸਾਹਮਣੇ ਉਧਰਲੇ ਪਾਸੇ ਮੁੰਡਾ ਕੰਬੋਜ ਪਰਿਵਾਰ ਦਾ ਤਿਆਰ ਬਰ ਤਿਆਰ ਹੈ।
ਉਹ ਭੈਣ ਚੋ।
ਟਾਈਮਿੰਗ ਇੱਥੇ ਇੱਥੇ ਰੱਖ, ਮੋੜਤਾ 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 ਓਏ, ਵਾਹ ਜੀ ਵਾਹ, ਸ਼ਮੀਤ ਤੁਰ ਗਿਆ।
ਹੁਣ ਕਿਹਨੇ ਆਉਣਾ?
ਅਨੁਰਾਗ, ਅਨੁਰਾਗ।
ਐਨ ਕਿਤੇ ਚਰਚੇ ਕਿਤੇ ਹੋਏ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ।
ਉਹ ਬਾਈ ਲਾਈਵ ਕਿਉਂ ਹਿਲਾਈ ਜਾਂਦਾ?
ਉਹ ਬਈ ਬਾਲ ਚੱਕੀ।
ਬੰਦ ਕਰ ਆਵਾਜ਼।
ਪੰਦਰਾਂ ਪੰਦਰਾਂ ਚਾਹੀਏ, ਠੀਕ ਆ। ਬਾ ਵਿਕਟ ਬਚਾ ਕੇ ਓਏ, ਉਹ ਖਾਲੀ ਸਾਰੀ। ਬਾਲ ਵੇਖ ਕੇ ਬਾ ਆਣਗੇ, ਠੀਕ ਆ। ਕਾਲਾ ਨਾ ਪਾ, ਦੋਵੇਂ ਨੇ ਖੇਡਣਾ ਐਂਡ ਤੱਕ। ਓਏ ਸ਼ਾ- ਭੱਜ ਅਨੁਰਾਗ ਆਏ, ਐਵੇਂ ਨਾ ਕਰ ਯਾਰ।
ਲੈ ਸ਼ਿਵ, ਹੁਣ ਤਾਂ ਸਾਰੀ ਜ਼ਿੰਮੇਵਾਰੀ ਤੇਰੇ ਤੇ ਆ ਗਈ ਹੈ, ਹੁਣ ਤਾਂ ਤੈਨੂੰ ਹੀ ਕੁਝ ਕਰਨਾ ਪੈਣਾ। ਪਿੰਡ ਵਾਲਿਆਂ ਨੇ ਤੇਰੇ ਤੇ ਮਾਣ ਕੀਤਾ।
ਓਏ ਉਹ ਖਾਲੀ ਜਿਹੜੀ ਤੂੰ ਮਾਰਨਾ ਹੁੰਦਾ ਬਾ ਵੇਖ ਕੇ।
ਸ਼ਾਟ। ਦੋ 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 ਮੁੜ ਜਾ। ਚੱਲ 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 ਚੱਲ। ਸ਼ਾਬਾਸ਼।
ਡਬਲ ਹੋ ਗਿਆ, ਪੰਜ ਬਾਲਾਂ ਹੋ ਗਈਆਂ।
ਓਏ ਬੈਟ ਲੈ ਦੂਜਾ, ਗੰਦ ਘੋਲੇਗਾ ਤੂੰ। ਇਹ ਵਿੱਚ ਹੀ ਮਾਰੇਗਾ, ਠੀਕ ਹੈ? ਇੱਕ ਚੌਦਾਂ ਹੋ ਗਏ, ਸਹੀ ਨੇ।
ਚਾਚਾ ਜੀ ਨੂੰ ਫੱਕਰ ਨੂੰ ਉੱਠਣ ਨੂੰ ਨਹੀਂ ਜੀ ਕਰਦਾ ਗਰਮੀ ਚ।
ਬਸ ਠੀਕ ਆ, ਠੀਕ ਆ। ਚੌਦਾਂ ਹੋ ਗਏ।
ਓਏ ਵਾਈਡ ਆ ਗਿਆ। ਲੈ ਸ਼ਿਵੀ, ਤੇਰੇ ਤੇ ਗੱਲ ਆ ਕਰਨੀਆਂ ਹੁਣ ਤਾਂ ਪਿੰਡ ਵਾਲਿਆਂ ਨੇ ਤੇਰੇ ਤੇ ਮਾਣ ਕੀਤਾ, ਸ਼ਿਵਮ ਸ਼ਿਵਮੀਤ ਤੇ ਵੀ ਕੀਤਾ ਸੀ, ਪਰ ਹੁਣ ਤਾਂ ਕਹਿੰਦੇ ਕੈਚ ਮੁੰਡੇ ਨੇ ਕੋਠੇ ਵਾਲੇ ਨੇ ਬਾਹਲਾ ਸੋਹਣਾ ਫੜਿਆ ਹੈ।
ਵਾਈਡ ਆ?
ਠੀਕ ਹੈ, ਮਾਰਨੀ ਉਹ ਖਾਲੀ ਸਾਰੀ ਵਿੱਚ ਹੀ ਮਾਰੇਗਾ। ਬਾਹਰ ਮਿਲਣੀ ਬਾਲ ਤੈਨੂੰ, ਬਾਹਰ ਮਿਲਣੀ ਬਾਲ।
ਬਾਈ ਲਾਈਵ ਦੱਸਿਓ ਕਿਵੇਂ ਚੱਲੀ ਜਾਂਦਾ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ। ਕਿੰਨੇ ਸਕੋਰ ਹੋ ਗਏ? ਪੰਦਰਾਂ।
ਸ਼ਾਟ।
ਹੈ ਮੰਤਰੀ।
ਸ਼ਾਬਾਸ਼।
ਆ ਵੇਖ, ਚਾਰਾਂ ਦੇ ਵਾਅਦੇ ਜਿਹੜੇ ਕਰ ਦਿੱਤੇ ਆ ਮੁੰਡੇ ਨੇ ਆਦੀ ਟੀਮ ਦੇ ਹਿੱਸੇ ਦੇ ਵਿੱਚ। ਲੈ ਇਹਨੂੰ ਸਮਝਾ ਲੈ, ਜੇ ਗਲਤੀ ਇਹਨੇ ਕਰਤੀ ਨਾ ਤੇ ਫਿਰ ਤਾਂ ਕੁਝ ਨਹੀਂ ਹੋ ਸਕਦਾ, ਫਿਰ ਤਾਂ ਇਲਾਜ ਇਹਨਾਂ ਦਾ ਪਿੰਡ ਵਾਲਿਆਂ ਨੂੰ ਹੀ ਕਰਨਾ ਪੈਣਾ। ਲਵਲੀ ਵੀ ਕਹਿੰਦੇ ਘੜੀ ਫਿਰਦਾ ਟਾਂਬਾ ਇੱਧਰ।
ਲੈ ਵੀ ਇੱਕ ਓਵਰ ਬੀਤੇ ਤੇ ਕਿੰਨੇ ਬਣ ਗਏ ਜੀ? ਉੱਨੀ ਬਣ ਗਏ। ਠੀਕ ਹੈ ਜੀ, ਉੱਨੀ ਬਣ ਗਏ। ਹੋਈ।
ਸ਼ਿਵੇ ਯਾਰ, ਇੱਧਰ ਅਮੀ ਦੇ ਯਾਦਾ ਵੀਰ ਸਦੜਾ ਬਈ ਯਾਰ, ਪਿੱਛੇ ਮੁੜ ਕੇ ਯਾਰ ਦੇਖਦਾ ਸੀਗਾ।
ਹਾਂ ਬਾਈ ਯਾਰ, ਬਾਹਰੋਂ ਨਾ ਬੋਲੋ, ਕੋਈ ਗੱਲ ਨਹੀਂ ਕਰਨ। ਹਾਂ, ਮੈਕ ਬੰਦ ਕਰ ਲਿਆ ਕਰ ਬਾਈ।
ਵੀਰੇ, ਬੋਲਰ ਨੇਮ ਕੀ ਆ?
ਆਪਾਂ ਤੈਨੂੰ ਪਤਾ ਹੀ ਹੈ। ਹਾਂ, ਕਈ ਵਾਰ ਗਾਲ ਗੁਲ ਨਿਕਲ ਜਾਂਦੀ ਹੈ ਯਾਰ। ਲਓ ਸਾਹਮਣੇ ਦੂਜੇ ਓਵਰ ਲਈ ਕਿਤੇ ਸ਼ੁਰੂਆਤ ਕਰਨ ਦੇ ਲਈ ਕਿਤੇ ਖਿਡਾਰੀ ਜਿਹੜਾ ਕਿਤੇ ਤਿਆਰ ਹੈ। ਉਧਰਲੇ ਪਾਸੇ ਬਕੈਣ ਵਾਲੀ ਵਾਲਾ ਕਿਤੇ ਜਸ਼ਨ ਵੀ ਲਾਈਵ ਦੇ ਉੱਪਰ ਜੁੜਿਆ ਹੈ।
ਓਏ ਐਵੇਂ ਹਵਾ ਚ ਨਾ ਮਾਰੀ।
ਬਹੁਤ ਬੜਾ ਕਿਤੇ ਧੰਨਵਾਦ ਹੈ ਵੀਰ ਸਾਡੇ ਦਾ। ਉਹਦੀ ਟੀਮ ਵੀ ਕਹਿੰਦੇ ਇੱਕ ਭਾਰੀ ਜਿਹੜੀ ਕਹਿੰਦੇ ਟੀਮ ਬਣੀ ਹੋਈ ਆ ਮੇਰੇ ਵੀਰੋ, ਇਲਾਕੇ ਦੇ ਵਿੱਚ ਬੜਾ ਪ੍ਰਸਿੱਧ ਹੈ। ਹਰ ਕਿਤੇ ਬਾਹਲੀ ਨੰਬਰ ਦਾ ਕਿਤੇ ਜਸ਼ਨ ਦੇ ਵਿੱਚ ਜਿਹੜਾ ਕਿਤੇ ਅੱਜ ਦਾ ਮੇਲਾ ਕਿਤੇ ਲਾਈਵ ਤੱਕ ਰਿਹਾ ਹੈ ਔਰ ਘਰੇ ਬੈਠ ਕੇ ਐਨ ਕਿਤੇ ਚੋਟੀ ਦਾ ਕਿਤੇ ਮੇਰੇ ਮਿੱਤਰੋ ਕਿਤੇ ਚੋਟੀ ਦਾ ਪਲੇਅਰ ਹੈ ਇਹ ਜਸ਼ਨ। ਉਧਰਲੇ ਪਾਸੇ ਬਕਾਣਾ ਲਈ ਪਿੰਡ ਦਾ ਅੱਜ ਦਾ ਮੇਲਾ ਕਿਤੇ ਲਾਈਵ ਤੱਕ ਰਿਹਾ ਹੈ ਔਰ ਆਨੰਦ ਜਿਹੜਾ ਮਾਣ ਰਿਹਾ ਹੈ। ਉਹਦੇ ਇਲਾਕੇ ਦੀ ਟੀਮ ਵੀ ਪਹੁੰਚ ਰਹੀ ਹੈ ਚੰਦ ਕਮੈਂਟਾਂ ਦੇ ਵਿੱਚ, ਐਨ ਪੜਾਕੇ ਜਿਹੜੇ ਪੈਣਗੇ ਮੇਰੇ ਵੀਰੋ। ਲਾਓ ਸਾਹਮਣੇ ਉਧਰਲੇ ਪਾਸੇ ਬਾਲ ਪਾਉਣ ਲਈ ਮੁੰਡਾ ਕਹਿੰਦੇ ਤਿਆਰ ਹੈ, ਪੰਜੇ ਕਿੱਡੀ ਕਹਿੰਦੇ ਧਰਤੀ ਹੈ ਔਰ ਜਿਹੜਾ ਕਹਿੰਦੇ ਸਟ੍ਰਾਈਕ ਦੇ ਉੱਪਰ ਮੁੰਡਾ ਕਹਿੰਦੇ ਅਨੁਰਾਗ ਹੈਗੇ ਗਾ, ਕਹਿੰਦੇ ਕਮੇਟੀ ਪਿੰਡ ਵਾਲਾ ਇਸੇ ਇਲਾਕੇ ਦਾ ਕਹਿੰਦੇ ਨਗਰ ਹੈ ਔਰ ਕਮੇਟੀ ਕਹਿੰਦੇ ਖੇਡਦੀ ਹੈ, ਪਰ ਸਾਹਮਣੇ ਬਾਲ ਜਿਹੜੀ ਕਿਤੇ ਵੇਖਾਂਗੇ ਵਾਈਡ, ਵਾਈਡ ਜਿਹੜੀ ਕਿਤੇ ਹੋਈ ਹੈ ਔਰ
ਵਾਕਈ ਕਹਿੰਦੇ ਪੰਜ ਰਨ ਦੇ ਮੁੰਡੇ ਨੇ ਵਾਅਦੇ ਕਰਤੇ, ਚਾਰ ਦੇ ਨਾਲ ਇੱਕ ਵਾਈਡ ਆ ਗਈ ਆ।
ਖੜੀ ਨਾ
ਵਾਈਡ ਹੈ।
ਲੈ ਵੀ ਚਾਰ ਸਕੋਰ ਦੇ ਕਿਤੇ ਵਾਅਦੇ ਜਿਹੜੇ ਕਰ ਦਿੱਤੇ ਆ ਮੇਰੇ ਵੀਰੋ। ਲੈ ਸਾਹਮਣੇ ਪਰਲੇ ਪਾਸੇ ਪੰਜ ਜੁੜ ਗਏ
ਵਾਈਡ ਵਾਲ
ਵਾਈਟ ਪੰਜ ਹੋ ਗਏ।
ਖੇਡ ਦੇ ਮੈਦਾਨ ਦੇ ਵਿੱਚ।
ਲੈ ਕ੍ਰਾਂਤੀ ਸਾਡਾ ਵੀਰ ਕਹਿੰਦਾ ਇੱਕ ਛੱਕਾ, ਇੱਕ ਤਿੰਨ ਛੱਕੇ ਇੱਕੀ ਸੌ ਦੇ ਹੋਣਗੇ। ਬਾਲ ਹਵਾ ਦੇ ਵਿੱਚ ਥੱਲੇ ਫੀਲਡਰ ਮੌਜੂਦ ਤੇ ਘਰ ਨੂੰ ਚੱਲ ਵੱਲ।
ਵਾਕਈ ਓਏ ਉਹਨਾਂ ਨੇ ਐ ਪਾਸੇ ਕਰਦਾ ਜਿਵੇਂ ਪਲੇ ਸਟੋਰ ਤੋਂ ਸਨੈਪਚੈਟ ਲਾਈ ਦੀ ਐ। ਉਹ ਮਾਰਿਆ ਜਿਵੇਂ ਚਾਹ ਚੋਂ ਮੱਖੀ ਕੱਢ ਕੇ ਬਾਹਰ ਮਾਰੀ ਦੀ ਐ, ਐ ਕੱਢ ਕੇ ਪਾਸੇ ਕਰਦਾ। ਖੜ ਜਾ ਕਹਿੰਦਾ ਤੈਨੂੰ ਦਿੰਨੇ ਆ ਬਾਜਰਾ ਮਣ ਕੇ। ਐਨ ਕਦੇ ਚਰਚੇ ਜਿਹੜੇ ਕਿਤੇ ਕਰਵਾਏ ਐ। ਲੈ ਵੀ ਇੱਕੀ ਸੌ ਹੱਥ 'ਚ ਹੀ ਰਹਿ ਗਿਆ, ਐਨ ਕਦੇ ਚਰਚੇ ਮੇਰੇ ਵੀਰੋ
ਲਵਲੀ
ਇਹਦਾ ਨਾਂ ਕੀ ਆ?
ਕਿਤੇ ਹੋਏ ਐ।
ਲਵਲ
ਉਹ ਮੁੰਡਿਆਂ ਨੇ ਤਾਂ ਬਾਂਦਰ ਲੰਡਾ ਕਰਤਾ ਇਹਦਾ।
ਲੈ ਵੀ ਅਗਲਾ ਮੈਚ ਕੋਠਾ ਪੱਕੀ ਤੇ ਬੰਨ ਵਾਲਾ ਬੰਨਾ ਵਾਲੀ। ਉਹ ਪਹੁੰਚੋ ਜੀ ਅਗਲੇ ਮੈਚ ਦੇ ਲਈ, ਕੋਠਾ ਪੱਕੀ ਤੇ ਬੰਨਾ ਵਾਲੀ। ਹੁਣ ਕੀ ਹੋ ਗਿਆ ਬਈ? ਕਿਹੜਾ ਬਈ ਯਾਰ, ਕਾਹਦਾ ਰੌਲਾ ਹੁਣ ਦੱਸੋ? ਕਿਹੜਾ ਬਈ ਲਵਲੀ ਦੀ ਕਿਹੜੇ ਦਾ ਰੌਲਾ ਪੈਂਦਾ ਹੁਣ? ਅਨੁਰਾਗ ਕੋਲੇ।
ਕੱਲ ਮੈਂ ਫੀਲਡਿੰਗ ਕਰਦੇ ਕਰਦੇ ਉਂਗਲ ਸਜਾ ਬੈਠਾ, ਮੈਂ ਉਂਗਲ ਉਂਗਲ ਤੇ ਕਹਿੰਦਾ ਕਿ ਕੈਚ ਕੀਤਾ ਹੈ।
ਬਾਈ ਯਾਰ ਮੇਰੀ ਗੱਲ ਸੁਣ ਬਾਈ ਯਾਰ, ਖੜ ਜੋ, ਕੋਈ ਨਹੀਂ ਯਾਰ ਵੀਰੇ, ਹੋਰ ਭੇਜ ਦੋ ਯਾਰ, ਕੋਈ ਨਹੀਂ, ਜੇ ਉਹਦੇ ਨਹੀਂ ਹੋਇਆ ਤਾਂ ਸੈੱਟ ਯਾਰ, ਕੋਈ ਨਹੀਂ, ਫਿਰ ਕੀ ਹੈ।
ਇੱਕ ਬਾਲ ਚੌਵੀ ਹੋ ਗਏ।
ਉਹ ਕ੍ਰਾਂਤੀ, ਕ੍ਰਾਂਤੀ ਇੱਧਰ ਆਈ।
ਲਵਲੀ ਆਏ, ਲਵਲੀ ਲਵਲੀ ਆਏ ਲਵਲੀ।
ਯਾਰ ਹੁਣ ਤਾਂ ਨੀਂਦ ਆਉਣ ਲੱਗ ਪਈ।
ਠੀਕ ਹੈ ਬਾਈ, ਵੇਖ ਕੇ।
ਹਾਂਜੀ ਹਾਂਜੀ ਵੀਰੇ, ਲਾਈਵ ਕਰ ਰਿਹਾ ਗਗਨ ਫਰੋਮ ਘਟਿਆਂ ਵਾਲੀ।
ਅਨਮੋਲ ਵੀਰੇ ਕਿਵੇਂ?
ਓਏ ਸ਼ੀ ਧਿਆਨ ਨਾਲ।
ਜਸ਼ਨ ਬਾਈ ਜੀ, ਗਗਨ ਮੇਰੇ ਨਾਲ, ਮੇਰਾ ਪਿੰਡ ਘਟਿਆਂ ਵਾਲੀ।
ਮਾਰੀ ਪਾਣੀ ਮੇਰਾ।
ਅੱਗੇ ਪਾਣੀ ਦਾ ਗਲਾਸ ਹੋ ਜਾਣਾ।
ਰਾਣਾ ਜੀ ਨੂੰ ਕਹੇ ਯਾਰ,
ਉਹ ਬਾਈ ਫੋਨ
ਇੱਕ ਵਾਰੀ
ਇੱਕ ਵੱਜ ਗਿਆ।
ਹੀ ਨਹੀਂ ਚੱਕਦਾ।
ਆਈ ਅਜੇ ਤੱਕ।
ਤੈਨੂੰ ਪਹਿਲਾਂ ਸਮਝਾਇਆ ਯਾਰ ਉਹਨੇ, ਤੈਨੂੰ ਪਹਿਲਾਂ ਕਿਹਾ ਯਾਰ, ਐਵੇਂ ਚੱਕੀ ਜਾਂਦਾ ਯਾਰ ਬਾਲ।
ਕੱਲ ਵੀ ਇਹਨੇ ਵੀ ਕੀਤਾ।
ਚਿਵੀ ਤਿੰਨ ਚਾਰ ਪਈਆਂ ਨੇ।
ਵੀਰੇ। ਅਗਲਾ ਬੈਟਸਮੈਨ ਕੀ ਆ?
ਨਿਸ਼ਾਂਤ।
ਨਿਸ਼ਾਨ।
ਔਰ ਲੈ ਮੈਂ ਤੈਨੂੰ
ਤੂੰ ਅੰਕਲ ਨਹੀਂ ਆ ਭਰਾਵਾ ਮੈਂ।
ਵੀਰਾ ਲੱਗਾ ਹੈ, ਅੰਕਲ ਨਹੀਂ ਹੈ।
ਬਾਈ ਰੋਕ ਕੇ ਖੇਡ, ਠੀਕ ਆ, ਪੱਚੀ ਸਕੋਰ ਆ ਗਿਆ।
ਭੈਣ ਦੀ ਲੈ।
ਉਹ ਲਾਈਵ ਚੱਲੀ ਜਾਂਦਾ, ਫੇਰ ਤੂੰ ਗਾਲਾਂ ਕੱਢਦਾ ਤੈਨੂੰ ਕਿੰਨੇ।
ਰੋਕ ਕੇ ਠੀਕ ਆ, ਐਵੇਂ ਨਹੀਂ।
ਨਹੀਂ ਨਹੀਂ ਵੀਰੇ, ਲਵਲੀ ਨਹੀਂ ਗਾ ਬਾਈ।
ਅਨਮੋਲ ਯਾਰ ਇੱਕ ਵਾਰੀ ਬਲਵਿੰਦਰ ਦੇ ਮੁੰਡੇ ਯਾਰ ਘਰੇ ਜਾਂਦੇ ਰਹੋ, ਉਹਨਾਂ ਕੋਲ ਫੋਨ ਆਇਆ ਹੈ।
ਵਾਈਡ ਚੱਲੀ ਸੀ ਯਾਰ, ਵਾਈਡ ਜਾਂਦੀ ਯਾਰ।
ਬਲਵਿੰਦਰ ਦੇ ਮੁੰਡੇ ਜਿੱਥੇ ਅਨਮੋਲ ਦੀ ਆਵਾਜ਼ ਸੁਣਦੇ ਆ।
ਬਾਈ ਯਾਰ ਮੇਰੀ ਗੱਲ ਸੁਣੋ ਯਾਰ, ਕਮੇਟੀ ਨਾ ਸੀਟ ਫਰਮ ਨੂੰ ਫੋਨ ਕਰੇ ਯਾਰ, ਜੇ ਆਈ ਹੈ ਤਾਂ ਠੀਕ ਆ, ਆਉਂਦੀ ਆ ਤਾਂ ਠੀਕ ਆ, ਨਹੀਂ ਕੱਟ ਕੇ ਪਰੇ ਮਾਰੋ ਯਾਰ।
ਪੀਣਾ ਯਾਰ।
ਓਏ ਬਾਲਾਂ ਕਿੰਨੀਆਂ ਹੋ ਗਈਆਂ?
ਸਿੱਧੀ ਗੱਲ ਆ ਯਾਰ, ਐਵੇਂ ਸਹੀ ਗੱਲ ਆ, ਮਿੰਨਤਾਂ ਕਰੀ ਚੱਲੋ ਯਾਰ। ਬਾਈ ਯਾਰ ਫਾਈਨਲ ਨਹੀਂ ਹੋਣੇ, ਜੇ ਐ ਡਿੱਕੀ ਜਾਓਗੇ ਫਿਰ ਨਹੀਂ ਫਾਈਨਲ ਹੁੰਦਾ ਬਾਈ। ਲਾਓ ਸਾਹਮਣੇ ਉਤਰਲੇ ਪਾਸੇ ਬਾਲ ਪਾਉਣ ਦੇ ਲਈ ਕਦੇ ਖਿਡਾਰੀ ਤਿਆਰ ਹੈ, ਪਰ ਸਾਹਮਣੇ ਉਤਰਲੇ ਪਾਸੇ ਇੱਕ ਸਕੋਰ ਦੇ ਵਾਧੇ ਜਿਹੜੇ ਕੀਤੇ ਆ।
ਓਏ ਸ਼ਿਵੀ ਬੈਟ ਲੈ ਲਾ ਦੂਜਾ ਯਾਰ। ਇੱਕ ਰਹਿ ਗਈ, ਇੱਕ ਰਹਿ ਗਈ।
ਹਰ ਚਰਚੇ ਕਦੇ ਹੋਇਆ ਸ਼ਿਵਾ ਆ ਗਿਆ ਕਦੇ
ਦੋ ਪਈਆਂ ਨੇ, ਦੋ
ਦੋ ਓਏ ਦੋ ਪਈਆਂ ਨੇ ਸ਼ਿਵੇ, ਬੱਟੀ ਮਾਰੀ ਨਾ ਵਿੱਚ ਮਾਰੀ,
ਸਟ੍ਰਾਈਕ ਦੇ ਉੱਪਰ, ਵੱਡੀਆਂ ਕਦੇ ਗੱਲਾਂ ਨੇ ਮੇਰੇ ਵੀਰੋ।
ਪਈਆਂ, ਦੋ ਦੋ
ਔਰ ਪੰਜੇ ਕਿਤੇ ਕਦੇ ਖਿਡਾਰੀ ਬਾਲ ਪਾਉਣ ਦੇ ਲਈ ਕਦੇ ਤਿਆਰ ਬਰ ਤਿਆਰ ਹੈ ਮੇਰੇ ਵੀਰੋ, ਬਾਲ ਪਾਉਣ ਦੇ ਲਈ ਕਦੇ ਤਿਆਰ ਹੈ ਖੇਡਦੇ ਕਿਤੇ ਮੈਦਾਨ ਦੇ ਵਿੱਚ ਚਰਚੇ ਕਿਤੇ ਹੋਇਆ,
ਬੱਟੀ ਮਾਰੀ ਨਾ ਵਿੱਚ ਮਾਰੀ। ਓਏ ਇੱਧਰ ਭਰ ਕੇ ਮਾਰੀ।
ਬਾਈ।
ਵੱਡੀਆਂ ਕਿਤੇ ਗੱਲਾਂ ਨੇ। ਔਰ ਸਾਹਮਣੇ ਉਤਰਲੇ ਪਾਸੇ ਸ਼ਿਵਾ ਕਦੇ ਤਿਆਰ ਬਰ ਤਿਆਰ ਹੈ, ਹਵੋਨ ਦੀ ਕਦੇ ਧਰਤੀ ਦਾ। ਲੈ ਵੀ ਸ਼ਿਵੇ ਸਾਰੀ
ਪੱਚੀ
ਹੋ ਗਿਆ ਨਾ
ਗੱਲ ਹੁਣ ਤੇਰੇ ਤੇ ਖੜੀ ਹੈ, ਫੇਰ ਗੱਲ ਬਣਨੀ ਹੈ ਉਧਰਲੇ ਪਾਸੇ।
ਪੱਚੀ ਹੈ, ਪੱਚੀ ਹੈ, ਪੱਚੀ ਹੈ।
ਬਾਲ ਪਾਉਣ ਦੇ ਲਈ ਕਿਤੇ ਮੁੰਡਾ ਤਿਆਰ ਹੈ, ਸਾਹਮਣੇ ਹਬੁੰਨ ਵਾਲਾ
ਪਹਿਲਾਂ ਓਵਰ ਉੱਨੀ ਸੀ।
ਨਹੀਂ
ਬਾਲ ਹਵਾ 'ਚ ਇੱਥੇ ਛੱਡਦਾ ਲੜ ਜੇ ਤੇਰੇ
ਬਈ ਨੋ
ਆ ਕਿੰਨੇ ਡਬਲ ਆ ਕਿ ਸਿੰਗਲ ਆ?
ਇਹ ਸਿੰਗਲ ਆ।
ਪੁੱਚੋ ਵਾਲਾ ਮੈਂ ਨਹੀਂ ਕਹਿੰਦਾ, ਤੇਰੇ ਨਾਂ ਦੇ ਕਹਿੰਦੇ ਆ।
ਇਹ ਤੇਰੇ ਨਾਂ ਦੇ ਕਹਿੰਦੇ ਆ ਹਰਸ਼ਵਰੀ ਕੋਠੇ ਵਾਲੇ।
ਓਏ ਇਹਨੂੰ ਤੋੜ ਕੇ ਲਿਜਾਓ।
ਆ ਸਿੰਗਲ ਆ।
ਆ ਸਿੰਗਲ ਆਇਆ।
ਹਾਂ, ਇਹਦੀ ਉਹ ਉਂਗਲੀ ਵੜ ਦੋ ਜਿਹੜੀ ਤੇ ਵੱਡੀ ਆ। ਹਾਂ, ਐਂਡ ਚਰਚੇ ਆ। ਲਓ ਸਾਹਮਣੇ ਬਾਲ ਪਾਉਣ ਦੇ ਲਈ ਮੁੰਡਾ ਕਿਤੇ ਤਿਆਰ ਬਰ ਤਿਆਰ ਹੈ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ।
ਬਾਹਰ ਹੀ ਆ ਯਾਰ, ਬਾਹਰ ਬੜਾ ਵੇਖੀ ਜਾਂਦਾ।
ਉਹ ਲਾਸਟ ਬਾਲ ਪਾਉਣ ਦੇ ਲਈ ਮੁੰਡਾ ਤਿਆਰ ਬਰ ਤਿਆਰ ਹੈ।
ਓਏ ਸ਼ਿਵੀ ਓਏ, ਓਏ ਸ਼ਿਵੀ ਓਏ, ਭੱਜੀ ਨਾ।
ਇੱਧਰ ਦਰਵੇਸ਼ ਵੀ ਆ ਗਿਆ ਕਹਿੰਦੇ ਉਧਰਲੇ ਪਾਸੇ ਗਰਾਊਂਡ ਦੇ ਵਿੱਚ ਰੌਂਡੀ ਮਾਰ ਕੇ ਆਇਆ ਹੈ।
ਆ ਦੂਜਾ ਓਵਰ ਆ ਨਾ,
ਔਰ ਸਿਆਣੇ ਨੇ ਸੱਚੀ ਕਿਹਾ, ਕਹਿੰਦੇ ਜਦੋਂ ਵੀ ਗਰਾਊਂਡ ਦੇ ਵਿੱਚ ਦਰਵੇਸ਼ ਆ ਜੇ ਮੇਲਾ ਸਫਲ ਹੋ ਜਾਂਦਾ ਬਾਈ।
ਪਹਿਲੇ ਚੁੰਨੀ ਸੀ ਹਨਾ।
ਤੁਹਾਡਾ ਅੱਜ ਦਾ ਮੇਲਾ ਯਾਰ ਸਫਲ ਆ ਬਾਈ, ਤਾੜੀ ਮਾਰੋ ਖੁੱਲ ਕੇ। ਇਹ ਸੱਚੀ ਗੱਲ ਹੈ, ਜਦੋਂ ਕਦੇ ਚੱਲਦੇ ਮੇਲੇ ਦੇ ਵਿੱਚ ਦਰਵੇਸ਼ ਆਉਂਦਾ ਮੇਲਾ ਸਫਲ ਹੋ ਜਾਂਦਾ ਹੈ।
ਬਾ ਓਏ ਭੱਜੀ ਨਾ,
ਇਹ ਸਿਆਣਿਆਂ ਨੇ ਗੱਲ ਕਹੀ ਹੈ, ਤਾੜੀ ਖੁੱਲ ਕੇ ਮਾਰੋ।
ਸਤਾਈ ਹੋ ਗਿਆ, ਸਤਾਈ।
ਤੁਹਾਡਾ ਮੇਲਾ ਜਿਹੜਾ ਦੋ ਦਿਨਾਂ ਦਾ ਬਾਈ ਸਫਲ ਹੋ ਗਿਆ ਹੈ। ਐਨ ਕਦੇ ਚਰਚੇ ਮੇਰੇ ਵੀਰੋ ਕਿਤੇ ਹੋਇਆ।
ਖੇਡ ਆਰਾਮ ਖੇਡ ਆਰਾਮ ਨਾਲ।
ਅਨੂ ਆਵੇ ਜੀ, ਅਨੂ ਆਵੇ ਬਾਈ,
ਆਪਾਂ ਹੋਰ ਕੌਣ?
ਜਾ ਨੀ
ਬਦਾਮਾਂ ਵਾਲਾ ਨੂੰ ਜਿਹੜਾ ਬਈ ਆਵੇ ਯਾਰ।
ਜਾਣ ਦੇ।
ਹਾਂ ਵਾਹ ਜੀ ਵਾਹ, ਚਰਚੇ ਹੈ।
ਚੌਕਾ।
ਆਹ ਇਹਨੇ ਤਾਂ ਇੰਜਣ ਗੰਦਾ ਕਰਤਾ ਛੋਟੀ ਜਿਹੀ ਉਮਰ ਵਾਲੇ ਨੇ। ਜੋ ਮੰਨੀਏ ਹੁਣ ਇਹਨੂੰ ਮੰਨਣਾ ਪੈਣਾ। ਸਾਰੇ ਪਿੰਡ ਵਾਲੇ ਯਾਰ ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ ਯਾਰ ਇਸ ਮੁੰਡੇ ਦੇ ਲਈ। ਛੋਟੀ ਉਮਰ ਦਾ ਮੁੰਡਾ ਨੇ ਕਹਿੰਦੇ ਚਾਰ ਰਨ ਦੇ ਵਾਲੇ ਦੀ ਟੀਮ ਦੇ ਹਿੱਸੇ ਕਰ ਦਿੱਤੇ ਆ।
ਲੈ ਵੀ ਸਕੋਰ ਸਾਂਝੇ ਕਰੀ ਬਈ।
ਇਕੱਤੀ ਇਕੱਤੀ ਹੋ ਗਿਆ ਨਾ?
ਕਿੰਨੇ ਬਈ? ਇਕੱਤੀ ਹੋ ਗਏ, ਠੀਕ ਹੈ ਜੀ।
ਉਹ ਇਕੱਤੀ ਹੋ ਗਏ।
ਇਕੱਤੀ। ਹਾਂ, ਇਕੱਤੀ ਜਿਹੜੇ ਬਣ ਓਏ ਗੱਲ ਤੇਰੇ ਤੇ ਖੜੀ ਆ।
ਵੀਰੇ, ਬੋਲਰ ਕਿਹੜਾ?
ਇਕੱਤੀ ਹੋ ਗਏ ਤੇ ਸੋਲਾਂ ਜਿਹੜੇ ਰਹਿ ਗਏ।
ਵੀਰੇ, ਵੀਰੇ। ਇਹਨੂੰ ਬੁਲਾਈ।
ਹੁਣ ਤਾਂ ਸਾਰੀ ਜ਼ਿੰਮੇਵਾਰੀ ਤੇਰੇ ਤੇ ਆ।
ਹੈਲੋ ਪ੍ਰਿੰਸ ਭਾਈ, ਬੋਲਰ ਦਾ ਨਾਮ ਕੀ ਆ?
ਬੋਲਰ ਬੋਲਰ ਨੇਮ।
ਬਾਰਾਂ ਚ ਛੱਬੀ।
ਹਜੇ ਛੱਬੀ ਪਏ ਨੇ ਯਾਰ, ਇਕੱਤੀ ਹੋ ਗਏ।
ਇਕੱਤੀ ਹੋ ਗਏ।
ਛੇਵੀਂ ਦੋ ਦੋ ਤੇ ਵੀ ਬਣਦੇ ਨੇ।
ਭਰਾਵਾ ਕਿੱਧਰ ਤੁਸੀਂ ਯਾਰ? ਹਾਂ, ਬਾਲ ਪਾਉਣ ਦੇ ਲਈ ਮੁੰਡਾ ਕਿਤੇ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਖੇਡਦੇ ਕਿਤੇ ਮੈਦਾਨ ਦੇ ਵਿੱਚ। ਆਓ ਬੱਲੇ, ਥਾਪੀ ਇੱਥੇ ਰੱਖ, ਇੱਥੇ ਰੱਖ, ਥਾਪੀ ਥਾਪੀ ਮਾਰੀ ਅਗਲੇ ਨੇ, ਐਨ ਕਹਿੰਦੇ ਚਰਚੇ ਮੇਰੇ ਵੀਰੋ ਕਿਤੇ ਕਰਵਾਏ
ਮੂੰਹ ਤੇਰਾ ਕਿੱਥੇ ਸੀ ਬਾਹਰ
ਸ਼ਾਬਾ, ਮੈਚ ਆ ਗਿਆ ਸਾਰਾ।
ਹੈ। ਹਾਂ,
ਚਲਿਏ ਘਰੇ ਸੌਣੇ ਆ ਬਸ ਮੈਚ
ਵਾਕਈ ਵੱਜਦੀ ਹੈ ਥਾਪੀਆਂ ਤੋਂ ਪਤਾ ਲੱਗਦਾ ਹੈ
ਨਹੀਂ, ਜਿੱਤ ਜਾਣਾ ਹੈ।
ਕੀਤਾ ਕੀ ਭੈਣ ਨੂੰ ਆ ਫੱਟ ਕੇ ਸਾਹਮਣੇ ਮਾਰੀ ਜਾਣਾ, ਮਾਰਨੀ ਆਂਦੀ
ਕਿਹਦੇ ਮਨ ਨੂੰ ਲੱਗਿਆ ਦਾ। ਇੱਥੇ ਦੁਨੀਆ ਪੂਜਦੀ ਯੋਧਿਆਂ ਨੂੰ ਕੋਈ ਨਾਮ ਨਹੀਂ ਲੈਂਦਾ ਭੱਜਿਆ ਦਾ। ਐਨ ਕਿਤੇ ਚਰਚੇ ਹੈ ਉਧਰਲੇ ਪਾਸੇ ਵੀ ਗੰਜੂ ਪਿੰਡ ਦੇ ਮੁੰਡੇ, ਗੰਜੂਆਣੇ ਪਿੰਡ ਦੇ ਮੁੰਡੇ ਦੇਖ ਲਓ, ਮੁੰਡੇ ਸ਼ੌਂਕ ਪਕਾਉਂਦੇ ਨੇ, ਦਸਾਂ ਨੌਹਾਂ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ ਨੇ ਵੀ ਖਿਲ ਖਰੇ
ਬੈਟਸਮੈਨ ਕਿਹੜਾ ਵੀਰੇ?
ਬਾਈ, ਬਾਲਾਂ ਦੋ ਹੈਗੀਆਂ ਨਾ ਪੂਰੀਆਂ।
ਖੋਟੇ ਦੀ ਪਰਖ ਇਹਨਾਂ ਨੂੰ ਮਿਲਦੇ ਨੇ ਚਿਤ ਲਾ ਕੇ। ਰਾਜੇ ਖੇਲੇ ਅੜਬ ਪੰਜਾਬੀ ਔਰ ਜਿਗਰਾ ਰੱਖਦੇ ਖੇਡਣ ਦਾ।
ਬਾਈ। ਦੋ ਦੇ ਭਾਵੇਂ ਲਾ ਲਓ, ਬਾਰਾਂ ਗਿਆਰਾਂ ਬਾਲਾਂ ਪਈਆਂ ਨੇ, ਪੱਚੀ ਸਕੋਰ ਆ।
ਐਂਡ ਕਿਤੇ ਚਰਚੇ ਆ ਮੇਰੇ ਵੀਰੋ। ਖੇਡਦੇ ਕਿਤੇ ਮੈਦਾਨ ਦੇ ਵਿੱਚ ਗੱਲਾਂ ਕਿਤੇ ਹੋਈਆਂ ਨੇ।
ਹੌਲਾ ਗਿਆਰਾਂ ਬਾਲਾਂ ਮਾਰੀ ਐਂ, ਠੀਕ ਆ, ਗਿਆਰਾਂ ਦੀ।
ਬਾਲ ਪਾਉਣ ਦੇ ਲਈ ਮੁੰਡਾ ਕਿਤੇ ਤਿਆਰ ਬਰ ਤਿਆਰ ਹੈ ਮੇਰੇ ਵੀਰੋ।
ਓਏ ਰਨਿੰਗ ਰੱਖਿਆ ਜੇ।
ਔਰ ਉਧਰਲੇ ਪਾਸੇ ਪੰਜੇ ਕੀ ਰੱਖਦੇ, ਉਧਰਲੇ ਪਾਸੇ ਖਿਡਾਰੀ ਜਿਹੜਾ ਕਿਤੇ ਬਾਲ ਪਾਉਣ ਦੇ ਲਈ ਤਿਆਰ ਹੈ। ਇਹ ਕਰਨਾ ਆ ਗਿਆ ਹੈ, ਬੁਲਾਰਾ ਵੀ ਤਗੜਾ ਹੈ।
ਓਏ ਵਿਕਟਾਂ ਕਿਉਂ ਛੱਡੀਆਂ ਨਾ?
ਐਂਡ ਕਦੇ ਮੇਰੇ ਵੀਰੋ ਕਦੇ ਪਲੇਅਰ ਵੀ ਚੋਟੀ ਦਾ ਹੈ, ਜਿਹੜਾ ਕਦੇ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ।
ਰੁਕ ਜਾ ਯਾਰ, ਕਿਉਂ ਭੱਜੀ ਜਾਣਾ ਯਾਰ, ਐਵੇਂ ਭੱਜੀ ਜਾਂਦੇ ਜੇ।
ਪਰ ਤੱਕਾਂਗੇ ਹਰ ਗੱਲਾਂ ਵੱਡੀਆਂ ਨੇ ਮੇਰੇ ਵੀਰੋ ਖੇਡਦੇ ਕਿਤੇ ਮੈਦਾਨ ਦੇ ਵਿੱਚ। ਬਾਲ ਲੋ ਹੋ ਗਈ, ਬਾਲ ਲੋ ਹੈ ਔਰ ਬਾਲ ਜਿਹੜੀ ਨੋ ਹੈ ਐਂਡ ਕਦੇ ਚਰਚੇ ਹੈ।
ਓਏ ਨੋ ਐ ਮਾਰਦੀ ਕਿਹੜੋ ਹਿਸਾਬ ਨਾਲ ਯਾਰ
ਲੈ ਵੀ ਮੰਨਣਾ ਪੈਣਾ ਸੋਹਣਿਆ, ਮੰਨਣਾ ਪੈਣਾ ਯਾਰ।
ਦੰਦ ਬੈਟ ਲੈ ਕੇ ਗਿਆ ਦੇ
ਟੱਚ ਨਹੀਂ ਹੋਈ ਯਾਰ, ਵਾਈਡ ਬਾਲ ਏ। ਵਾਈਡ ਬਾਲ ਤੇ ਵਾਈਡ ਤੇ ਵਾਈਡ ਹੁੰਦੀ ਨੋ, ਐਵੇਂ ਥੋੜੀ ਦੇ ਦੇਣਗੇ।
ਤੇ ਨੋ ਹੁੰਦੀ ਯਾਰ, ਪਿੱਚ ਤੋਂ ਪਾਸੇ ਕਿ ਨਹੀਂ ਚੱਲੀ ਐ? ਵਾਈਡ ਤੋਂ ਬਾਹਰ ਚੱਲੀ ਐ, ਵਾਈਡ ਤੋਂ ਬਾਹਰ ਨੋ।
ਬਾਈ ਪੰਜੇ ਕੀ ਵਾਲਿਆ, ਮੈਂ ਪੰਜ ਰਨਾਂ ਦੀ ਪਲੰਟੀ ਲਾ ਦਿਆਂ ਹੁਣ। ਹੈ ਬਾਈ, ਲਾਵਾਂ ਪੰਜਾਂ ਦੀ? ਜੇ ਤੁਸੀਂ ਯਾਰ ਬਈ ਅੰਪਾਇਰਾਂ ਨਾਲ ਬਾਈ ਯਾਰ ਬਹਿਸਬਾਜ਼ੀ ਕਰਦੇ, ਮੈਂ ਜਦੋਂ ਪਹਿਲਾਂ ਕਿਹਾ ਹੈ।
ਲਾਈਵ ਤੇ ਵੇਖ ਲਓ
ਵੇਖ ਵੇਖ, ਦੁਬਾਰਾ ਰਿਪੀਟ ਕਰਕੇ ਵੇਖ।
ਓਏ ਨਹੀਂ ਬਾਹਰ ਚੱਲੀ ਬਾਲ, ਫੇਰ ਥੋੜੀ
ਹਾਂ, ਮੈਂ ਪੰਜ ਰਨ ਕਰਦੇ ਨੇ ਬਾਈ।
ਯਾਰ, ਲਾਈਵ।
ਜੇ ਅੰਪਾਇਰਾਂ ਨਾਲ ਬਹਿਸਬਾਜ਼ੀ ਕਰਨੀ, ਕਾਹਦੀ ਕਰਨੀ ਹੈ ਯਾਰ ਤੁਸੀਂ?
ਨੋ ਹੈ ਨਾ, ਫ੍ਰੀ ਹੈ।
ਹਾਂ ਠੀਕ ਆ, ਅੰਪਾਇਰਾਂ ਨੇ ਫੈਸਲੇ ਅਟਲ ਆ ਬਈ। ਬਾਲ ਪਾਉਣ ਦੇ ਲਈ ਕਹਿੰਦੇ ਖਿਡਾਰੀ ਤਿਆਰ ਹੈ, ਪਰ ਸਾਹਮਣੇ ਬਾਲ ਬੜੀ ਚੋਟੀ ਦੀ। ਹਾਂ, ਸ਼ੂਟਰ ਅੱਗੇ ਤੂੰ ਸੂਝਵਾਨ ਹੈ, ਅੰਪਾਇਰਾਂ ਨਾਲ ਬਹਿਸਬਾਜ਼ੀ ਨਹੀਂ ਆਪਾਂ ਕਰਨ ਦੇਣੀ।
ਓਏ ਜਾ ਯਾਰ, ਆਊਟ ਹੋ ਗਿਆ ਫੇਰ। ਆ ਦੰਦ ਲੈ ਗਿਆ ਫੋਟੋ ਭੈਣ ਨੂੰ ਛੱਕਾ ਖਾਲੀ ਕੱਢੇ, ਉਹ ਮਾਰੇ, ਉਹ ਵੀ ਖਾਲੀ ਕੱਢੇ।
ਐਨ ਕਹਿੰਦੇ ਚੋਟੀ ਦੇ ਮੱਲ ਜਿਹੜੇ ਭਿੜਦੇ ਆ ਮੇਰੇ ਵੀਰੇ। ਹਾਂ ਸਹੀ ਹੈ ਜੀ, ਅੰਪਾਇਰਾਂ ਦੇ ਫੈਸਲੇ ਜਿਹੜੇ ਅੰਤਿਮ ਹੋਣਗੇ ਵੀਰੇ। ਲਓ ਸਾਹਮਣੇ ਉਧਰਲੇ ਪਾਸੇ ਬਾਲ ਇਲਾਕੇ ਦਾ ਮਾਣ ਹੈ, ਪਰ ਸਾਹਮਣੇ ਉਧਰਲੇ ਪਾਸੇ ਚਰਚੇ ਕਿਤੇ ਹੋਏ ਮੈਦਾਨ ਦੇ ਵਿੱਚ ਔਰ ਗੱਲਾਂ ਕਦੇ ਹੋਈਆਂ ਨੇ ਇੱਥੇ।
ਚੱਲ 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 ਉਹ ਭੱਜ ਗਿਆ ਯਾਰ, ਪਾਗਲ ਹੈਗਾ। ਓਏ ਲੰਨ ਕਰੀ ਜਾਂਦੇ ਜੇ, ਕੀ ਕਰਦਾ ਵਾ?
ਰਾਨੇ ਗਾਏ ਰੁਕੀ
ਭੈਣ ਚੋ ਵੇਖੀ ਇਹਨੇ ਫੋਟੋਆਂ ਕਰਾਣੀਆਂ ਹੈਗੀਆਂ ਨੇ।
ਡਬਲ
ਵੇਖੀ ਭੈਣ ਚੋ ਰੁਕੀ ਬ੍ਰੇਕਾਂ ਲਾਈ ਜਾਂਦੇ ਨੇ।
ਵਾਹ ਜੀ ਵਾਹ, ਵਿਕਟ ਦਾ ਪਤਨ ਹੁੰਦਾ ਹੈ
ਰੁਕਿਆ ਨਾ ਕਰੋ ਭਾਈ।
ਆਊਟ
ਔਰ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ।
ਵੇਖੀ ਕੀ ਜਾਂਦੇ ਯਾਰ, ਦੱਸ।
ਆਊਟ ਨਾਲ ਦੋ ਆ।
ਹਾਂ, ਚੌਂਤੀ ਹੋ ਗਏ।
ਬਾਲ ਉੱਠੀ ਨਹੀਂ।
ਕੋਈ ਨਹੀਂ ਕੋਈ ਨਹੀਂ, ਸ਼ਾਵਾ ਆ ਰਹੀ ਹੈ ਨਾ।
ਲੈ ਵੀ ਉਧਰਲੇ ਪਾਸੇ ਲਾਈਵ ਵਾਲੇ ਵੀਰ ਕੋਲ ਬਾਈ ਜਿੰਨੇ ਵੀ ਖੜੇ ਆ, ਹਾਂ ਵੀਰ ਬਣ ਕੇ ਬਾਹਰ ਹੋ ਜਾਓ ਯਾਰ, ਜਿੰਨਾਂ ਦੀ ਕੋਈ ਡਿਊਟੀ ਨਹੀਂ ਵੀਰੇ, ਆਪਾਂ ਸਿਆਣੇ ਆ ਯਾਰ।
ਬਾਈ ਹੱਟੀ ਮਾਰੀ, ਹੱਟੀ ਮਾਰੀ ਵੀਹ ਬਾਲ
ਲੈ ਸਾਹਮਣੇ ਉਧਰਲੇ ਪਾਸੇ
ਉਹ ਭਰਾਵਾ ਪ੍ਰੂਫ ਤੁਸੀਂ ਆਪ ਚੈੱਕ ਕੀਤੇ ਯਾਰ, ਸਾਡੇ ਦੋ ਬੰਦਿਆਂ ਦੇ ਤੇ ਅਸੀਂ ਦੋਵੇਂ ਸਾਡੇ ਕੀਤੇ ਚੈੱਕ।
ਗੋਰੀ ਆ ਗਿਆ ਕਦੇ ਖੇਡ ਦੇ ਮੈਦਾਨ ਦੇ ਵਿੱਚ, ਚਰਚੇ ਹੈ ਖਾ ਲਓ ਯਾਰ, ਕੋਈ ਨਹੀਂ ਹੈ।
ਓਏ ਇੱਕ ਬੰਦਾ ਯਾਰ ਉਹਨਾਂ ਨੂੰ ਪਿੰਡ ਦੀ ਨਹੀਂ ਹੈਗੀ ਨਹੀਂ, ਇਕੱਲੇ ਅਸੀਂ ਦੋਵੇਂ ਥੋੜੀ ਖੇਡਣਾ,
ਸਾਹਮਣੇ ਉਧਰਲੇ ਪਾਸੇ ਚਰਚੇ ਕਿਤੇ ਵੱਡੇ ਆ ਮੇਰੇ ਵੀਰੋ ਖੇਡ ਦੇ ਕਿਤੇ ਮੈਦਾਨ ਦੇ ਵਿੱਚ।
ਇਕੱਲੇ ਆਪਾਂ ਦੋਵਾਂ ਨੇ ਥੋੜੀ ਖੇਡਣਾ ਯਾਰ।
ਮੁੰਡਾ ਕਿਤੇ ਬਾਲ ਪਾਉਣ ਲਈ ਕਿਤੇ ਤਿਆਰ ਹੈ, ਪੰਜੇ ਦੀ ਕਿਤੇ ਧਰਤੀ ਹੈ ਔਰ ਮੁੰਡਾ ਸਟ੍ਰਾਈਕ ਦੇ ਪਿੱਛੇ ਇਲਾਕੇ ਦਾ ਮਾਨ ਕਿਤੇ ਗੋਰੀ ਆ ਗਿਆ।
ਵੀਰੇ ਵੀਰੇ ਥੋੜੀ ਕੰਟਰੋਲ ਕਰੀ ਲਾਈਵ।
ਇਹ ਗੋਰੀ ਕਿਤੇ ਤਿਆਰ ਹੈ ਸਾਹਮਣਾ ਕਦੇ ਕਰਨ ਦੇ ਲਈ, ਪਰ ਬਾਲ
ਅੜੀ ਨਹੀਂ ਬਾਈ ਸ਼ਾਵਾ।
ਪੰਜ ਆ ਗਏ, ਪੰਜ ਹੁਣ ਐਨ ਕਿਤੇ
ਓਏ ਸੋਲਾਂ ਫੜਾ ਦੇ, ਸੋਲਾਂ ਰਹਿ ਗਏ।
ਵਾਈਡ ਪਲਾਸਟਰ
ਕਹਾਣੀਆਂ
ਭੱਜ ਕੇ ਰੱਖੋ ਤੁਹਾਨੂੰ
ਬਾਈ।
ਸਿਰੇ ਲੈ ਵੀ
ਪਈਆਂ ਭੱਜੀ।
ਵੀਰੇ ਵੱਡੇ ਵੀਰੇ
ਸ਼ੂਟਰ ਜਿਹੜੀਆਂ ਲੱਗੀਆਂ ਹੋਈਆਂ ਨੇ ਔਰ ਚਰਚੇ
ਤੂੰ ਇੱਧਰ ਪਿਛਾ ਆ ਐਵੇਂ ਬਾਲ
ਪੰਜੇ ਜਿਹੜਾ ਕਦੇ ਤਿਆਰ ਹੋ।
ਤੂੰ ਪਰਾਂ ਬਾਹਰ ਜਾਓ, ਬਾਹਰ ਜਾਓ।
ਲੈ ਯਾਰ ਜਿਹੜੇ ਵੀ ਬਾਈ ਯਾਰ ਪਿੱਛੇ ਖੜੇ ਲਾਈਵ ਵਾਲੇ ਕੋਲੇ ਇੱਧਰ ਆ ਜਾਓ ਯਾਰ ਸਾਰੇ।
ਇੱਕ ਕਰ ਚਾਲੀ ਪਕੜ।
ਅਮਿਤ ਹਾਂ ਪੰਜ ਦਾ ਮਿੰਟ ਲੈ ਵੀ ਘੱਟ ਦਿੰਦਾ ਮੈਂ, ਪਰ ਰਹਿ ਕੇ ਰੂਲ ਇੱਕੋ ਜਿਹੀ ਹੈ।
ਬਾਹਰ ਚੱਲੋ ਯਾਰ, ਮੈਂ ਮੈਂ ਲਾਈਵ ਬੰਦ ਕਰ ਦੇਣਾ ਫਿਰ ਜਿੰਨੇ ਚਾਰੇ ਮਰਜ਼ੀ।
ਬਾਹਰ ਆ ਜਾਓ ਬਾਈ ਬਣ ਕੇ।
ਵੈਲ ਮੁੰਡਿਆ, ਵੈਲ ਵੈਲ।
ਦੋ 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 ਦੋ
ਦੋ ਸਕੋਰ।
ਹਾਂ ਲੈ ਵੀ ਉਧਰਲੇ ਪਾਸੇ ਦੋ ਦੀ ਕਾਲ ਹੈ, ਜੁੜ ਗਏ ਕਦੇ
ਚੱਲ ਯਾਰ
ਡਬਲ ਹੋ ਗਏ, ਡਬਲ
ਦੋ ਖੇਡ ਦੇ ਮੈਦਾਨ ਦੇ ਵਿੱਚ, ਦੋ ਸਕੋਰ ਜੁੜ ਗਏ ਐ, ਐਨ ਕਿਤੇ ਚਰਚੇ ਆ।
ਬਾਹਰ ਓਏ, ਰਨਿੰਗ ਰੱਖੋ ਫੁੱਲ,
ਡਬਲ ਆਣਾ ਚੁਬਰਾ ਡਬਲ ਲਿਆ।
ਬ੍ਰੇਕ ਨਾ ਲਾਇਆ ਜੇ।
ਇਕਤਾਲੀ ਹੋ ਗਏ।
ਹਾਂ ਹਾਂ, ਡਬਲ ਡਬਲ।
ਤਿੰਨ ਬਾਲਾਂ ਹੋਈਆਂ ਨੇ।
ਚਲੋ ਚਲੋ ਯਾਰ,
ਤਿੰਨ ਹੋਈਆਂ ਬਾਈ, ਤਿੰਨ।
ਚਾਰ ਹੋਈਆਂ ਵੀਰੇ, ਦੋ ਰਹਿ ਗਈਆਂ।
ਆ ਪਰ ਇੱਕ ਚਾਰ ਸੀ।
ਚੱਲ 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 ਚੱਲ।
ਸਿੰਗਲ।
ਵਿਕਟ ਨਾ ਦੇਵੇ ਤੁਸੀਂ।
ਪਿੱਛੇ ਕਿੰਨਾ ਹੋ ਗਿਆ ਬਾਈ?
ਸਕੋਰ
ਬਿਆਲੀ
ਬਿਆਲੀ ਹੋ ਗਏ ਬਾਈ।
ਬਿਆਲੀ ਬਿਆਲੀ ਬਿਆਲੀ।
ਰਾਮ ਦੀ।
ਕਰਨਾ ਹੀ ਇੱਕ ਓਵਰ ਕਿੰਨੇ ਰਹਿ ਗਏ?
ਪੰਦਰਾਂ।
ਵੀਰੇ ਬੋਲਿੰਗ ਤੇ ਕੌਣ ਆ?
ਦੱਸੀ ਬਾਈ ਸਕੋਰ,
ਸਕੋਰ ਕਿੰਨੇ ਆ? ਡੋਟ ਹੈ।
ਬਿਆਲੀ।
ਦੱਸੀ ਬਾਈ ਸਕੋਰ ਦੱਸੀ।
ਬਾਈ, ਇੱਕ ਵਾਰੀ ਰਹਿਣ ਦੋ ਯਾਰ, ਨਾ ਬੋਲ।
ਬਿਆਲੀ ਹੋ ਗਏ, ਬਿਆਲੀ
ਖੜ ਜਾ ਖੜ ਜਾ ਬਾਈ, ਇੱਕ ਮਿੰਟ ਚੁੱਪ ਯਾਰ।
ਗੋਰੀ ਇੱਕ ਰਹਿਣ।
ਕਿੰਨੇ ਹੋ ਗਏ ਬਾਈ?
ਬਿਆਲੀ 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 ਬਿਆਲੀ।
ਬਿਆਲੀ ਹੋ ਗਏ, ਠੀਕ ਆ, ਬਿਆਲੀ ਹੋ ਗਏ। ਛਪੰਜਾ ਬਣੇ ਸੀ ਤੇ ਸਤਵੰਜਾ ਜਿਹੜੇ ਕਰਨੇ ਆ, ਬਿਆਲੀ ਜਿਹੜੇ ਹੋ ਗਏ ਆ। ਲਾਸਟ ਕਦੇ ਛੇ ਬਾਲਾਂ ਦੀ ਖੇਡ ਮੇਰੇ
ਭਾਈ ਬੈਟ ਪੂਰੇ ਕਰ।
ਦੇ ਛੇ ਬਾਲਾਂ ਪੈਣ ਜਾ ਰਹੀਆਂ ਨੇ ਖੇਡ ਦੇ ਮੈਦਾਨ ਦੇ ਵਿੱਚ, ਐਨ ਕਦੇ ਚਰਚੇ ਹੋਣਗੇ। ਪੰਦਰਾਂ ਰਹਿ ਗਏ, ਪੰਦਰਾਂ ਜਿਹੜੇ ਚਾਹੀਦੀ ਹੈ ਲੈ ਵੀ ਜਿੱਤਣ ਦੇ ਲਈ ਗੋਰੀ ਪੰਦਰਾਂ ਚਾਹੀਦੀ ਹੈ ਹੁਣ।
ਅੱਛਾ, ਇੱਕ ਓਵਰ ਹੀ ਆ।
ਪਾ ਦੇਵੀਂ।
ਲੈ ਵੀ ਗੋਰੀ ਜੇ ਮੈਚ ਜਿਤਾਉਂਦਾ ਤਾਂ ਰੁਪਈਆ ਸੌ ਜਿਹੜਾ ਦਿੱਤਾ ਜਾਵੇਗਾ। ਅਣੂ ਆ ਸਾਡਾ ਵੀਰ ਜ਼ਿੰਦਗੀ ਦਾ ਮਾਣ ਹੈ। ਹਰ ਗੱਲਾਂ ਕਿਤੇ ਹੋਈਆਂ ਨੇ, ਚਰਚੇ ਕਿਤੇ ਹੁੰਦੇ ਮੇਰੇ ਵੀਰੋ।
ਯਾਰ ਜਾ ਵੜੋ ਬਾਈ ਯਾਰ, ਕ੍ਰਿਕਟ ਦਾ ਮੈਚ ਰੱਖ।
ਲੈ ਸਾਹਮਣੇ ਉਧਰਲੇ ਪਾਸੇ ਪੰਦਰਾਂ ਚਾਹੀਦੇ ਆ, ਗੋਰੀ ਹੋ ਜਾਏ ਪੰਦਰਾਂ ਚਾਹੀਦੇ।